ਕੋਈ ਕਿਸੇ ਦੀ ਰਜਿਸਟਰੀ ਰੁਕੀ ਹੋਵੇ, ਕੋਈ ਇੰਤਕਾਲ ਫਰਦ ਰੁਕੀ ਹੋਵੇ ਅੱਜ, ਕਿਉਂਕਿ ਸਟ੍ਰਾਈਕ ਤੇ ਗਏ ਨੇ ਕੁਝ ਅਧਿਕਾਰੀ, ਕੋਈ ਇਸ ਤਰ੍ਹਾਂ ਦਾ ਹੈਗਾ ਬੰਦਾ? ਕੀ ਅੱਜ ਮਤਲਬ ਕੀ ਆਪਣਾ ਕੀ ਕੰਮ ਸੀਗਾ?
ਅਸੀਂ ਜ਼ਮੀਨ ਲਈ ਹੈ ਜੀ, 3 ਵਿੱਘੇ ਨਹਿਰ ਮਾਈ ਸੀ ਸਾਡੀ, ਇੰਤਕਾਲ ਕਰਾਉਣ ਦੀ ਆਵਾ 6 ਮਹੀਨੇ ਹੋਏ ਗੇੜੇ ਮਾਰਦੇ।
ਨਹੀਂ, ਉਹ ਤਾਂ 6 ਮਹੀਨਿਆਂ ਤੋਂ ਕਰ ਕੋਈ ਉਹਦਾ ਕੋਈ ਟੈਕਨੀਕਲ ਪ੍ਰੋਬਲਮ ਆ?
ਹਾਂਜੀ। ਟੈਕਨੀਕ ਕੋਈ ਵੀ ਨਹੀਂ ਹੈ, ਇੱਕ ਬੰਦੇ ਨੇ 70 ਵਿੱਘੇ ਮੈਂ ਐਂਟਰੀ ਕਰ ਦੀ ਹੈ ਜੀ।
ਚਲੋ ਕੋਈ ਨਹੀਂ, ਤੁਸੀਂ ਕੰਮ ਕਰੋ, ਤੁਸੀਂ ਜਿਹੜੇ ਕਾਗਜ਼ਾਤ ਨੇ ਉਹ ਦੇ ਦਿਓ।
ਹਾਂਜੀ। ਮੈਨੂੰ ਦੇ ਦਿਓ ਕਾਗਜ਼ ਡੀਸੀ ਸਾਹਿਬ ਨੂੰ।
ਅਸੀਂ ਡੀਸੀ ਸਾਹਿਬ
ਦੋ ਵਾਰੀ ਪਟਵਾਰੀਆਂ ਵਾ ਜਾ ਕੇ ਪੈਸੇ ਵੀ ਦੇ ਜੀ ਇਹਦੇ ਸਰ।
ਅੱਜ ਤਾਂ ਨਹੀਂ ਕੋਈ ਦਿੱਕਤ ਹੈ।
ਨਹੀਂ, ਅੱਜ ਦਿੱਕਤ ਦਾ ਇੰਤਕਾਲ ਨਹੀਂ ਹੋ ਰਿਹਾ ਜੀ।
ਨਹੀਂ, ਉਹੀ ਹੈ ਨਾ, ਤੁਸੀਂ ਤਾਂ 6 ਮਹੀਨੇ ਤੋਂ ਆ ਰਹੇ ਹੋ, ਪਰ ਤੁਸੀਂ ਕਾਗਜ਼ ਦਿਓ, ਆਪਾਂ ਕਰ ਆਹ ਡੀਸੀ ਸਾਹਿਬ ਉਹਦਾ ਕਾਰਨ ਕੀ ਹੈ?
ਹਾਂਜੀ। ਹਾਂਜੀ। ਪਿੱਛੇ ਨਿਕਲ ਜਾਓ।
ਨਹੀਂ ਧਿਆਨ ਦਿੰਦੇ ਜੀ, ਜਿਹੜੇ ਤੁਹਾਡੇ ਥੱਲੇ ਵਾਲਾ ਲੈਵਲ ਹੈ।
633 67055
ਤੇ ਹੁਣ ਆਪਾਂ ਨੇ ਕੀ ਕੀਤਾ ਨਾ, ਹੁਣ ਆਪਾਂ ਨੇ ਇੰਤਕਾਲ ਦਾ ਜਿਵੇਂ ਅੱਜ ਤੋਂ ਕਾਨੂੰਗੋ ਨੂੰ ਵੀ,
ਬੰਤ ਸਿੰਘ ਹੈ ਜੀ। 53 ਜੀ।
ਨਾਇਬ ਤਹਿਸੀਲਦਾਰ ਨੂੰ ਵੀ, ਉਦੋਂ ਥੱਲੇ ਵਾਲਿਆਂ ਨੂੰ ਵੀ ਅਧਿਕਾਰ ਦੇਣੇ ਵੀ ਇੰਤਕਾਲ ਦੀ ਖਾਤੇ ਦੀ, ਫਰਦ ਦੀ ਕੋਈ ਦਿੱਕਤ ਨਹੀਂ ਹੁੰਦੀ।
ਬੰਤ ਸਿੰਘ ਹੈ ਜੀ। ਹਾਂਜੀ, ਬਨੂੜੇ ਜੀ।
ਮੈਂ ਆਪ ਕਚਹਿਰੀਆਂ ਚ ਰੁਲਿਆ ਹੋਇਆ ਬਾਈ।
ਨਹੀਂ, ਮੈਂ ਪਤਾ ਕਿਆ ਸੌਖਾ ਜੀ ਤੁਹਾਨੂੰ ਸਮਝਾਉਣਾ, ਜਿਹੜੀ ਚੀਜ਼ਾਂ ਤੁਸੀਂ ਝੇਲੀ ਵੀ ਆ ਨਾ ਜੀ, ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ, ਪਰ ਫੇਰ ਉੱਥੇ ਜਗ੍ਹਾ ਉਸੇ ਪਹੁੰਚ ਗਏ।
ਹਾਂ, ਕੋਈ ਗੱਲ ਪਤਾ ਕੀ ਹੈ, ਹੁਣ ਇਹ ਖੂਨ ਚ ਵੜ ਗਿਆ ਆਪਣੇ, ਇਹ ਹੌਲੀ ਹੌਲੀ ਠੀਕ ਕਰਾਂਗੇ।
ਪਤਾ ਕਿਆ ਜੀ, ਜੇ ਤੁਹਾਡੇ ਬਿਨਾਂ ਨਿਕਲੇ ਫੇਰ ਕਦ ਨਿਕਲੇਗਾ ਜੀ?
ਹੁਣ ਜਿਵੇਂ ਅੱਜ ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਦੁਨੀਆ ਰੁਕ ਗਈ ਫਿਰ।
ਹਾਂਜੀ ਸਰ। ਨਹੀਂ, ਦੁਨੀਆ ਤਾਂ ਗੁਰੂ ਪੀਰ ਪੈਗੰਬਰ ਚਲੇ ਗਏ, ਉਹ ਨਹੀਂ ਰੁਕੀ।
ਅਸੀਂ ਕਾਨੂੰਨ ਕਰਤਾ ਆਥੋਰਾਈਜ਼, ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜੂਗੀ, ਦੁਨੀਆ ਖੜ ਜੂਗੀ ਫਿਰ।
ਇੱਕ ਮਾਨ ਸਾਹਿਬ ਨੇ।
ਨਹੀਂ ਖੜਦੀ।
ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਨਾ ਜੀ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗ ਗਏ ਆਪਣੇ ਆਪ ਨੂੰ। ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ ਤੇ ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ 10,000 ਚ ਗੁਜ਼ਾਰਾ ਕਰ ਰਹੇ ਹੈ।
ਸਮਝਣ ਲੱਗ ਜਾਂਦੇ ਜੀ, ਲਾਈਨਾਂ ਨਹੀਂ ਸਮਝਣ। ਬਿਲਕੁਲ ਨਹੀਂ ਜੀ। ਇਹ ਨਹੀਂ ਥੋੜਾ
ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ। ਮਤਲਬ
ਪਤਾ ਕਿਆ ਸਰ, ਤੁਸੀਂ ਕਿਉਂ ਇਹ ਗੱਲਾਂ ਕਰਦੇ ਹੋ?
ਮੈਂ ਬਰਦਾਸ਼ਤ ਨਹੀਂ ਕਰੂੰ।
ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹਿ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਚੱਲ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮੈਂ ਕਿਹਾ ਤੁਸੀਂ ਦੇਖਿਓ ਸਹੀ, ਤੁਸੀਂ ਦੇਖਿਓ ਨਹੀਂ, ਪਤਾ ਕੀ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ ਨਹੀਂ ਠੀਕ ਹੁੰਦੀ।
ਆਪਾਂ ਦੇਖੋ ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ ਵੀ ਇਹਦਾ ਕਿਵੇਂ ਬਣਾਉਣਾ, ਕੀ ਕਰਨਾ।
ਚਲੋ ਠੀਕ ਹੈ ਸਰ, ਹੋਪ ਹੈ। ਪਲੀਜ਼ ਇਹਨੂੰ ਕਰੋ ਜੀ।
ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ।
ਤੇ ਓਟ ਸੈਂਟਰ, ਰੀਹੈਬ ਸੈਂਟਰ, ਦਵਾਈਆਂ ਪ੍ਰੋਪਰ ਉਹਨਾਂ ਵਾਸਤੇ ਬਣਾਈਆਂ ਕਿ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ, ਤਾਂ ਇਹ ਆਉਣਗੇ ਆਪਣੇ ਕੋਲੇ। ਅਸੀਂ ਉਹਨਾਂ ਨੂੰ ਕੋਈ ਤਸਕਰ ਨਹੀਂ ਮੰਨਦੇ, ਉਹ ਤਾਂ ਮਰੀਜ਼ ਨੇ ਜੀ। ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ, ਐਡਿਕਟਡ ਨੇ। ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ। ਤਾਂ ਹੁਣ 3 ਦਿਨਾਂ ਦੇ ਵਿੱਚ ਹੀ ਸਾਡੇ ਕੋਲੇ, ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲਾਂ ਹੀ 3-3 4-4 ਮਹੀਨੇ ਦੀਆਂ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ, ਟੈਬਲੇਟ ਰੱਖੀਆਂ ਹੋਈਆਂ ਸੀ, ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ, ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਛੱਡ ਦਈਏ। ਤਾਂ ਜਿਹੜਾ ਨਸ਼ਿਆਂ ਵਿਰੁੱਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ। ਹੁਣ ਯੁੱਧ ਹੈ ਪੂਰਾ, ਇਹ ਪੂਰਾ ਚੱਲੂਗਾ। ਅੱਜ ਵੀ 10,000 ਪੁਲਿਸ ਜਿਹੜੀ ਹੈ ਪੰਜਾਬ ਦੀਆਂ ਗਲੀਆਂ 'ਚ ਫਿਰਦੀ ਹੈ। ਜਿਹੜੇ ਜਿਹੜੇ ਇਲਾਕੇ, ਜਿਹੜੇ ਜਿਹੜੇ ਇਲਾਕੇ ਲੱਗਦਾ ਵੀ ਇੱਥੇ ਪਤਾ ਹੀ ਹੁੰਦਾ ਪੰਜਾਬ ਦੇ ਇੱਥੇ ਵਿਕਦਾ, ਇੱਥੇ ਵਿਕਦਾ, ਇੱਥੋਂ ਆਉਂਦੇ ਨੇ, ਇੱਥੇ ਬਹਿੰਦੇ ਨੇ, ਉਹ ਸਾਰਾ ਆਇਡੈਂਟੀਫਾਈ ਕਰ ਰਹੇ, ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ।
ਜਦੋਂ ਨਾ ਸਰ
ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਇੱਕ ਉਹ ਉਸੇ ਤੇ ਕਰ ਰਹੇ ਬਾਈ।
ਪਰ ਇਹਦੇ ਲੱਗ
ਉਹੀ ਗੱਲ ਕਰ
ਇੱਕ ਨਾ ਇੱਕ ਮੇਰੀ ਸਲਾਹ ਜੀ, ਇੱਕ ਨਾ ਇੱਥੇ ਨਾ ਜਿਹੜੇ 3-3 4-4 ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮ ਬੈਠੇ ਆ ਜੀ, ਉਹਨਾਂ ਦੇ ਜਿਹੜਾ ਨਸ਼ੇ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਜੀ, ਤੇ ਜੇ ਉਸ ਨੂੰ ਤੋੜਿਆ ਜਾਏ ਨਾ, ਉਹ ਜਦ ਤੋੜਿਆ ਜਾ ਸਕਦਾ ਜੇ ਉਹਨਾਂ ਨੂੰ ਬਦਲਿਆ ਜਾਏਗਾ ਜੀ।
ਮੈਂ ਬਿਲਕੁਲ ਪੁਲਿਸ ਨੂੰ ਮੈਂ ਕਿਹਾ,
ਇਹ ਜ਼ਰੂਰ ਐਡ ਕਰ ਦੇਣਾ ਜੀ ਨਾਲ।
ਇੱਕ ਸਰ, ਪੰਜਾਬ ਭਰ 'ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਣ ਇੱਕ ਸਵਾਲ ਦਾ ਜਵਾਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ SSP ਦੀ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ, ASI ਤੇ ਹੌਲਦਾਰ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ 20-20 ਸਾਲਾਂ ਤੋਂ ਉੱਥੇ ਹੀ, ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਇਲਾਕਾ ਹੀ ਬਦਲ ਦਿਓ।
ਹੂੰ
ਬਨੂੜ ਤੋਂ ਜਾ ਕੇ ਉਹਨੂੰ ਲਾਓ ਪਠਾਨਕੋਟ, ਪਰ ਫੇਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਹੋ, ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ, ਹਨਾ। ਇਹ ਮੈਂ ਆਰਡਰ ਦਿੱਤੇ ਨੇ ਕਿ SSP change ਕਰ ਸਕਦੇ ਨੇ, ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ SSP ਨੂੰ ਸਸਪੈਂਡ ਕਰੂੰਗਾ। ਮੈਂ ਹੌਲਦਾਰ ਨੂੰ ਥੋੜੀ ਜਾਣਦਾ।
7-8 ਮੌਤਾਂ ਹੋ ਲਈਆਂ ਸਾਡੇ ਏਰੀਏ 'ਚ
ਮੈਂ ਦੁਖਦਾਇਕ ਨਹੀਂ, ਦੁਖਦਾਇਕ ਨਹੀਂ।
ਸਾਰੇ ਨੌਜਵਾਨ 17 ਤੋਂ ਲੈ ਕੇ 25 ਸਾਲ ਦੇ।
ਆਪਾਂ ਸਪਲਾਈ ਚੇਨ ਤਾਂ ਰੋਕਣ ਚ ਹੁਣ ਕਾਮਯਾਬ ਹੋ ਜਾਂਗੇ। ਅੱਜ 10
ਸੀਐਮ ਸਾਹਿਬ, ਸੁਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ ਫਾਇਦਾ? ਸੁਸਾਇਟੀ ਕਿੰਨਾ ਕੁ ਯੋਗਦਾਨ ਦੇ ਰਹੀ ਹੈ?
ਨਹੀਂ ਕੰਮ ਡਿਊਟੀ ਤੇ ਆਉਂਦੇ ਤਾਂ ਫਿਰ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਊਗਾ।
ਮੈਂ ਤਾਂ ਨਹੀਂ ਕਿਹਾ 5 ਵਜੇ ਤੱਕ,
ਉਹ ਨੋਟੀਫਿਕੇਸ਼ਨ ਜਾਰੀ ਹੋਈ ਹੈ ਜੀ, ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਈ।
ਮੈਂ ਤਾਂ ਕਹਿੰਦਾ ਨਾ ਹੀ ਆਉਣ ਯਾਰ, ਨਵੇਂ ਰੱਖ ਲਾਂਗੇ।
ਸੀਐਮ ਸਾਹਿਬ, ਸੁਸਾਇਟੀ ਦੀ ਕਿੰਨੀ
ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ, ਅਗਲੀ ਕੈਬਨਿਟ 'ਚ ਅਸੀਂ ਲੈ ਕੇ ਵੀ ਆਵਾਂਗੇ।
ਵੱਡੀ ਖਬਰ ਚੱਲਦੀ ਆ ਪੁਲਿਸ ਕਰਦੇ ਹੋਏ।
ਜਿਹੜਾ ਉਹ ਉਹਨਾਂ ਨੇ ਜੇ ਸਮੂਹਕ ਛੁੱਟੀ ਲਈ ਹੈ ਤਾਂ ਹੈਪੀ ਹੌਲੀਡੇਜ਼।
ਸੀਐਮ ਸਾਹਿਬ, ਸੁਸਾਇਟੀ ਕਿੰਨੀ ਕੁ ਯੋਗਦਾਨ ਦੇ ਰਹੀ ਹੈ ਇਹ 'ਚ ਨਸ਼ੇ ਵਾਲਿਆਂ 'ਚ ਸੁਸਾਇਟੀ, ਕਿਉਂਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿੰਦਾ, ਜਿਵੇਂ ਤੁਸੀਂ ਕਿਹਾ ਵੀ ਆਸੇ-ਪਾਸੇ ਪਤਾ ਹੁੰਦਾ।
ਸਰ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਰਾਉਂਡ ਅਪ ਕੀਤੇ ਨੇ ਕਿਸਾਨ?
ਸਾਨੂੰ ਬਹੁਤ ਬਹੁਤ, ਜਿਵੇਂ ਮੇਰੀ ਸਰਪੰਚ ਨਾਲ ਗੱਲ ਹੋਈ, ਨਾਰੰਗਵਾਲ ਦੇ ਸਰਪੰਚ ਨਾਲ, ਮੇਰੀ ਗੱਲ ਹੋਈ, ਅਸਲ 'ਚ ਮੈਂ ਵੀਡੀਓ ਦੇਖੀ ਇੱਕ, ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ SSp ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ। ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ।
ਬਹੁਤ ਵਾਇਰਲ, ਬਹੁਤ ਬਹੁਤ ਵਾਇਰਲ ਹੋਇਆ।
ਸ਼ਾਇਦ ਤੁਸੀਂ ਦੇਖੀ ਨਹੀਂ ਹੋਊ।
ਜੀ ਜੀ
ਤੁਹਾਡੀ ਬੱਲੇ ਬੱਲੇ ਵੀ ਬਹੁਤ ਹੋਈ ਫਿਰ ਉਹ 'ਚ।
ਨਹੀਂ ਚਲੋ, ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ, ਮੈਂ ਤਾਂ
ਨਹੀਂ ਚਲੋ ਚੰਗੇ ਕੰਮ ਦੀ ਹੋਣੀ ਸੀ।
ਜੀ ਜੀ।
ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਵਾਲਾ ਕੰਮ। ਪਰ ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ, ਇਹ ਪਰਿਵਾਰ ਤਸਕਰਾਂ ਦਾ, ਇਹਨਾਂ ਤੇ ਪਰਚੇ ਦਰਜ ਨੇ, ਸ਼ਾਮਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ, ਹਟਦੇ ਹੀ ਨਹੀਂ ਜੀ। ਉਸੇ ਦਿਨ ਹੀ ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਜਗਰਾਉਂ ਦੇ ਅੰਡਰ ਪੈਂਦਾ ਨਾਰੰਗਵਾਲ, ਅੰਕੁਰ ਗੁਪਤਾ ਉੱਥੇ SSp। ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ, JCB ਨਾਲ ਲੈ ਕੇ ਜਾ, ਮੈਨੂੰ ਐਕਸ਼ਨ ਚਾਹੀਦਾ।
ਹੂੰ
11 ਵਜੇ ਤੱਕ ਜਿਹੜੀ ਕਹਿੰਦੇ ਸੀ ਕਿ ਹਟਾ ਕੇ ਦਿਖਾਓ, ਉਹਨਾਂ ਦਾ ਘਰ ਵੀ ਢਹਿ ਗਿਆ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ।
ਹੂੰ
ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਣੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਇੱਕ ਮੱਛੀ ਸਾਲੇ ਤਲਾਬ ਨੂੰ ਗੰਦਾ ਕਰ ਦਿੰਦਾ।
ਹੂੰ।
ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੀ ਪੈਣਗੀਆਂ।
ਕੋਈ ਸਿਫਾਰਸ਼ਾਂ ਆਉਂਦੀਆਂ ਨੇ ਵੀ ਨਾ ਕਰੋ, ਸਾਡੇ ਬੰਦੇ ਹੋ ਸਕਦੇ ਨੇ, ਕੋਈ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਆਉਂਦੀਆਂ?
ਤੁਹਾਨੂੰ ਲੱਗਦਾ ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ ਨਾ ਜੀ।
ਨਹੀਂ, ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ ਤਾਂ ਨਹੀਂ ਚਲੋ ਮੰਨਦੇ।
ਮੈਂ ਤਾਂ ਆਪਦੀ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਿਸ਼ ਨਹੀਂ ਮੰਨਦਾ ਮੈਂ ਕੋਈ।
ਸਰ, ਕਿਸਾਨਾਂ
ਸਰ, ਤਹਿਸੀਲਾਂ ਦਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ ਇਹਨਾਂ ਤੋਂ ਹੁੰਦੇ ਆ।
ਹੁਣ ਮੇਰਾ ਅਗਲੇ 10 ਦਿਨਾਂ ਦਾ ਪ੍ਰੋਗਰਾਮ ਇਹੀ ਹੈ।
ਹੂੰ
ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ,
ਹੂੰ
ਬੁੱਧਵਾਰ ਨੂੰ ਆ ਗਿਆ, ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ।
ਹੂੰ
ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਰਜਿਸਟਰੀ ਗਲਤ ਲਿਖਾ ਰੱਖੀ ਹੈ।
ਹੂੰ।
ਇਹ ਮੈਨੂੰ ਸਾਰਾ ਪਤਾ ਹੀ, ਮੈਂ ਧਰਤੀ ਤੋਂ ਆਇਆ ਹਨਾ।
ਏਜੰਟ ਹੈਗੇ ਨੇ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ, ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ 3 ਬੰਦੇ ਕਰਪਸ਼ਨ 'ਚ ਫੜੇ ਗਏ ਜੀ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।
ਹੂੰ। ਵੈਸੇ CM ਸਾਹਿਬ, ਤੁਸੀਂ ਵੈਸੇ ਉਹ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਆ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ ਆ?
ਯਾਰ ਕੋਰਟ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਵੀ ਫੜ ਲੈਣ। ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ।
ਹੂੰ
ਇਹਦਾ ਮਤਲਬ ਮੈਂ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰ ਲਾਂ, ਠੀਕ ਹੈ, ਕੱਲ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥੀ ਫੜਿਆ ਗਿਆ ਬੰਦਾ, ਉਹ ਕਹਿੰਦਾ ਜੀ ਮੈਂ ਨਹੀਂ, ਇਹ ਨੋਟ ਮੈਨੂੰ
ਹੂੰ। ਕੋਈ ਦੇ ਗਿਆ ਹੈ ਜਾਂ ਜ਼ਬਰਦਸਤੀ ਪਾਤੇ ਨੇ।
ਕੋਈ ਦੇ ਗਿਆ ਜੀ, ਤੇ ਸਾਨੂੰ ਤਾਂ ਦੇ ਕੇ ਨਹੀਂ ਜਾਂਦਾ ਜੀ ਐ ਕੋਈ ਫਿਰ ਰੰਗੇ ਹੋਏ। ਸੋ ਇਹ ਕਰਪਸ਼ਨ ਜਿਹੜੀ ਹੈ ਨਾ, ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚ ਜ਼ਿਆਦਾ ਹੁੰਦੀ ਹੈ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਲ ਦਾ ਜਿਹੜਾ ਧਰਨਾ।
ਕੱਲ ਉਹ ਕਹਿੰਦੇ ਜੀ CM ਸਾਹਿਬ ਚਲੇ ਗਏ
ਦੇਖੋ ਜੀ, ਜੇ ਪਬਲਿਕ ਨੂੰ ਜੋ ਤੰਗ ਕਰੂਗਾ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ NHI ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋ।
ਜੀ। ਹਾਂ
Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰ ਲਓ ਮੈਂ ਇੱਕ ਨਾਮ ਲੈ, ਮਿਕਸੀ ਆਰਡਰ ਕਰਦਾ ਜੀ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ।
ਹੂੰ
ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ। ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ ਜੀ, ਇਹ ਕੋਈ ਗੱਲ ਹੈ?
ਹੂੰ ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ CM ਸਾਹਿਬ ਨਾਰਾਜ਼ ਹੋ ਕੇ ਚਲੇ ਗਏ।
ਹੋਈ ਜਾਣ ਜੀ, ਹੋਈ ਜਾਣ ਨਾਰਾਜ਼। ਕੌਣ ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ ਨਾਰਾਜ਼ ਹੋ ਕੇ ਚਲੇ ਗਏ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ।
ਜੀ।
ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ ਕੌਣ ਚਲਾਉਂਦੇ ਨਹੀਂ, ਕਿਸਾਨਾਂ ਦੇ ਮੁੰਡੇ ਚਲਾਉਂਦੇ, ਫਿਰ ਟਰੱਕ ਹੀ ਦੇ ਰੁਕਦੇ ਆ, ਰੇਲਾਂ ਰੁਕਦੀਆਂ ਜੀ। ਫਿਰ ਬਾਅਦ ਮੈਂ ਆਪ ਕਿਸਾਨ ਹੈਗਾ, ਮੈਂ ਸਾਰੀ ਖੇਤੀ ਕੀਤੀ ਹੋਈ ਹੈ। ਮੈਨੂੰ ਲੱਗਦਾ ਮੇਰੇ ਜਿਹੜੇ ਯੂਨੀਅਨ ਵਾਲੇ ਬੰਦੇ ਨੇ ਨਾ, ਉਹ ਘੱਟ ਖੇਤ ਗਏ ਹੋਣੇ। ਮੈਂ ਅੱਜ ਵੀ ਖੇਤ ਜਾਂਦਾ, ਠੀਕ ਹੈ ਨਾ। ਕਦੇ ਮੇਰੇ ਨਾਲ ਲਾਈ ਬਹਿ ਜਾਣ, ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂੰ ਕਿ ਕਿੰਨਾ ਵੀ ਕਿਹੜੀ ਫਸਲ 'ਚ ਕਿੰਨਾ ਪੈਂਦਾ।
CM ਸਾਹਿਬ, ਇੰਡਸਟਰੀਲਿਸਟ ਵੀ ਆਏ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ ਇਹੀ ਗੱਲ ਰੱਖਣ ਲਈ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਹਾਲੇ ਤੱਕ?
ਉਹੀ ਗੱਲ ਹੈ,
ਫਾਈਨੈਂਸ਼ੀਅਲੀ ਕਿੰਨਾ ਕੁ ਹੋਇਆ ਜੀ?
ਹਿਡਨ ਨੁਕਸਾਨ ਹੈ ਜਨਾਬ, ਹਜ਼ਾਰਾਂ ਕਰੋੜਾਂ ਦਾ ਹੋਈ ਜਾਂਦਾ ਹਰ ਰੋਜ਼, ਹਰ ਰੋਜ਼, ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖੇ ਹੈ।
ਹੂੰ
ਇੰਡਸਟਰੀਲਿਸਟ ਕਹਿੰਦਾ ਦਿੱਲੀ ਆ ਜਾਓ ਜੇ ਮੀਟਿੰਗ ਕਰਨੀ ਹੈ, ਪੰਜਾਬ ਕੇ ਰਸਤੇ ਬਲੌਕ ਹੈ, ਹਾਂ ਪੰਜਾਬ ਬਣਾ ਲੈ। ਅੱਛਾ, ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਨਹੀਂ ਤੇ ਜਾਓ ਉੱਥੇ ਦਿੱਲੀ। ਮੈਂ ਤਾਂ ਦਿੱਲੀ ਵੀ ਜਦੋਂ MP ਸੀ, ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ। ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਯੂਨੀਅਨ ਨੇ ਧਰਨਾ ਦਿੱਤਾ, ਧਰਨਾ ਦੇਤਾ ਜੀ ਇਹਨਾਂ ਨੂੰ, ਤਾਂ ਫਿਰ ਇਹਨਾਂ ਦਾ ਕਿਵੇਂ ਕਰੀਏ, ਚਲੋ ਇਹਨਾਂ ਦਾ ਖਤਮ ਹੋਣ ਤੋਂ ਫਿਰ 15 ਕੁ ਦਿਨਾਂ ਬਾਅਦ ਆਪਾਂ ਦੇਵਾਂਗੇ। ਐ ਯਾਰ, ਐ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ।
ਯਾਨੀ ਕ੍ਰੈਡਿਟ ਵਾਰ ਹੋ ਗਈ ਜੀ, ਕ੍ਰੈਡਿਟ ਵਾਰ ਹੋ ਗਈ ਇੱਕ ਤਰੀਕੇ ਨਾਲ।
ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ।
ਕ੍ਰੈਡਿਟ ਵਾਰ ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਂਗੇ ਨਾਲ। ਇਹ ਕੀ ਹੈ ਜੀ ਫਿਰ? ਇਹਨੂੰ ਮੈਂ ਕੀ ਕਹਾਂ ਕਿ ਕਿਹੜਾ ਮੈਂ ਉਹੀ ਹੈ ਨਾ ਫਿਰ।
ਤਾਂ ਹੀ ਪੈਰਲਲ ਗਵਰਨਮੈਂਟ ਕਹਿੰਦੇ ਹੋ ਤੁਸੀਂ?
ਸਾਡੇ ਨਾ ਇਸ ਏਰੀਏ 'ਚ ਨਾ ਸਬਜ਼ੀਆਂ ਦੀ ਕਾਸ਼ਤ ਜ਼ਿਆਦਾ ਹੁੰਦੀ ਹੈ ਜੀ।
ਹਾਂ,
ਤੇ ਹੁਣ ਜਿਹੜਾ ਝੋਨਾ ਬੀਜਿਆ ਹੋਇਆ ਸੀ ਜੀ, ਲੋਕਾਂ ਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਬੀਜਿਆ। ਜਿਹੜਾ 15 ਦਿਨਾਂ ਦਾ ਵਿਕਣਾ ਸੀ ਨਾ, ਉਦੋਂ ਡੇਢ ਮਹੀਨਾ ਲੱਗਿਆ ਜੀ। ਤੇ ਹੁਣ ਗੋਭੀ ਪੈਦਾ ਕੀਤੀ ਹੋਈ ਹੈ ਜੀ ਲੋਕਾਂ ਨੇ। ਆਲੂਆਂ ਤੋਂ ਬਾਅਦ ਗੋਭੀ, ਗੋਭੀ ਤੋਂ ਬਾਅਦ ਫਿਰ ਜਿਹੜੀ ਮਿਰਚਾਂ, ਫਿਰ ਆਲੂ, ਫਿਰ ਗੋਭੀ, ਇਸ ਤਰ੍ਹਾਂ ਕਰਦੇ ਆ ਜੀ। ਹੁਣ ਗੋਭੀ ਵੀ ਲੋਕ ਖੇਤ 'ਚ ਵਾਹ ਰਹੇ ਆ ਜੀ। ਹੁਣ ਨਾ ਮੇਥੀ ਵਾਹੀ ਹੈ ਜੋ 4-5 ਕਿੱਲੇ ਇੱਕ ਕਿਸਾਨ ਨੇ, ਨੇੜਲਾ ਕਿਸਾਨ ਹੈ ਜੀ। ਹੁਣ ਆਹ ਹਾਲਤ ਹੋਈ ਹੈ ਜੀ, ਕਿਸਾਨ ਕਿੱਥੇ ਜਾਣਗੇ ਜੀ, ਕੀ ਹੋਏਗਾ ਕਿਸਾਨਾਂ ਦਾ?
ਦੇਖੋ ਦੇਖੋ, ਪਤਾ ਕੀ ਹੈ, ਇਹਦੇ ਵਾਸਤੇ ਆਪਾਂ ਨੂੰ ਪੂਰਾ ਖੇਤੀ ਪਾਲਿਸੀ ਆਊਗੀ, ਹਨਾ?
ਜਿਹੜੇ ਪੰਜਾਬ ਵਾਲੀ ਕਦੋਂ ਕੁ ਲਾਗੂ ਹੋ ਜੂਗੀ ਜੀ?
ਪੰਜਾਬ ਬੜੀ ਜਲਦੀ। ਅਸੀਂ ਉਹਨਾਂ ਤੋਂ ਸਾਰਿਆਂ ਤੋਂ ਸੁਝਾਅ ਮੰਗੇ ਹੋਏ ਨੇ, ਦੇ ਦਿਓ ਸੁਝਾਅ ਦੇ ਦਿਓ। ਅਸੀਂ ਜਿਵੇਂ ਇੰਡਸਟਰੀ ਪਾਲਿਸੀ ਬਣਾਈ ਹੈ, ਉਹਨਾਂ ਨੂੰ ਪੁੱਛ ਕੇ ਉਹ ਬਣਾ ਲਾਂਗੇ। ਦੇਖੋ, ਇਸ ਵਾਰ ਅਸੀਂ ਇੱਕ ਕੋਸ਼ਿਸ਼ ਕਰਾਂਗੇ ਕਿ PR 126, PR 127, 28, 29, 30 ਜਿਹੜੀਆਂ ਫਸਲਾਂ ਨੇ ਵੀ ਚਲੋ ਬਿਜਲੀ ਬੋਰਡ ਨੇ ਕੀ ਕੀਤਾ ਨਾ, ਬਿਜਲੀ ਬੋਰਡ ਗਾਹਾਂ ਗਾਹਾਂ ਲੈ ਜਾਂਦਾ ਜੀ, 16 17 ਜੂਨ ਤੱਕ ਲੈ ਜਾਂਦੇ, ਉਹ ਮੌਨਸੂਨ ਨਾਲ ਮੈਚ ਕਰਦੇ ਹੈਗੇ। ਚਲੋ ਦੇਖਦੇ ਆਂ, ਐਂ ਕਰਦੇ ਆਂ, ਹੁਣ ਆਪਣੇ ਕੋਲ ਬਿਜਲੀ ਵੀ ਹੈਗੀ ਹੈ, ਜੀਵੀਕੇ ਦਾ ਪਲਾਂਟ ਵੀ ਖਰੀਦ ਲਿਆ। ਇਸ ਵਾਰ ਆਪਾਂ 15-20 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਹਾਂ। ਉਹ ਉਸ ਵੇਲੇ ਨਾ ਮੋਇਸਚਰ ਹੁੰਦਾ, ਸਪਟੈਂਬਰ ਚ ਆ ਜਾਊਗੀ ਉਹ, ਨਾ ਮੋਇਸਚਰ ਹੁੰਦਾ ਤੇ ਵੈਸਟਰਨ ਹਵਾਵਾਂ ਹੁੰਦੀਆਂ ਨੇ, ਤੇ ਸ਼ਾਇਦ ਧੂਆਂ ਜਿਹੜਾ ਜਿਹੜਾ ਲਾਂਭੇ ਆਉਂਦੇ ਆ ਇਧਰੋਂ ਦਿੱਲੀ ਵਾਲੇ, ਉਹ ਨਾ ਇਧਰਲੇ ਪਾਸੋਂ ਆਈ ਜਾਣ ਕੋਈ
ਹਾਂਜੀ ਹਾਂਜੀ, ਦਿਲ।
ਸਰ, ਕੋਈ ਝੋਨੇ ਨੂੰ ਲੈ ਕੇ ਹੱਲ ਕਰ ਰਹੇ ਹੋ? ਕਿਉਂਕਿ ਡਾਰਕ ਜ਼ੋਨ ਕਹਿੰਦੇ ਸੰਗਰੂਰ ਸਾਈਡ ਵੀ ਆਪਣੇ ਬਹੁਤ ਬਲੌਕ ਨੇ ਜਿਹੜੇ ਹੋ ਗਏ।
ਲੋਕ ਡਾਰਕ 182 ਚੋਂ ਡਾਰਕ ਜ਼ੋਨ ਤਾਂ ਹੈਗੇ ਨੇ, ਪਰ ਜਿਹੜੀਆਂ ਕੱਸੀਆਂ, ਟੋਬੇ, ਪੁਰਾਣੇ ਪੁਰਾਣੇ ਰਜਵਾਹੇ, ਸੂਏ, ਉਹ ਪੁਰਾਣੇ ਚਲਾ ਰਹੇ ਹਾਂ। ਤੇ ਮੈਨੂੰ ਲੱਗਦਾ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆ ਗਿਆ।
ਸਰ, ਇੱਕ ਬਨੂੜ ਦੀ ਦਸ਼ਮੇਸ਼ ਨਹਿਰ ਦਾ ਕੀ ਹੈ ਜੀ?
ਇੱਕ ਇੱਕ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆਇਆ ਹੋਊਗਾ, ਪਹਿਲੀ ਵਾਰ ਆਇਆ ਹੋਊ, ਬਹੁਤ ਦੇਰ ਬਾਅਦ ਆਇਆ ਹੋਊਗਾ, ਜਾਂ ਵੀ 30 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ। ਸੋ ਅਸੀਂ ਰੋਜ਼ ਕੋਸ਼ਿਸ਼ ਕਰ।
ਜਿਹੜੀ ਦਸ਼ਮੇਸ਼ ਨਹਿਰ ਬਨੂੜ ਦੀ ਹੈ ਜੀ, ਉਹਦਾ ਕੀ ਸਟੇਟਸ ਹੈ ਜੀ? ਉਹਦਾ ਸਰਵੇ ਵੀ ਕਰਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਉਹਦਾ ਕੋਈ ਕੱਢੋਗੇ ਜੀ ਉਹ ਨਹਿਰ?
ਹਾਂਜੀ, ਬਿਲਕੁਲ ਬਿਲਕੁਲ। ਜਿੰਨੀਆਂ ਵੀ ਪੰਜਾਬ ਦੇ ਵਿੱਚ ਨਹਿਰਾਂ, ਕੱਸੀਆਂ, ਰਜਵਾਹੇ ਪੁਰਾਣੀਆਂ ਬੰਦ ਹੋ ਗਈਆਂ ਜਾਂ ਭੁੱਲ ਭੱਲ ਗਏ ਲੋਕ ਜਾਂ ਉਹਨਾਂ 'ਚ ਦਰਖਤ ਉੱਗ ਗਏ, ਅਸੀਂ ਉਹਨਾਂ ਨੂੰ ਰਿਵਾਈਵ ਕਰਾਂਗੇ ਤਾਂ ਕਿ ਕਨਾਲ ਵਾਟਰ ਜਿਹੜਾ, ਇੱਕ ਤਾਂ ਨਹਿਰੀ ਪਾਣੀ ਦਾ ਇਹ ਫਾਇਦਾ, ਉਹਦੇ ਵਿੱਚ ਸੋਇਲ ਹੁੰਦੀ ਹੈ, ਉਹ ਪੀਲੇ ਰੰਗ ਦਾ ਹੁੰਦਾ ਨਾ, ਉਹਦੇ ਵਿੱਚ ਮਿੱਟੀ ਹੁੰਦੀ ਹੈ। ਇੱਕ ਨਵੀਂ ਮਿੱਟੀ ਆਊ, ਧਰਤੀ ਦੀ ਉਪਜਾਊ ਸ਼ਕਤੀ ਵਧੂ, ਤੇ ਦੂਜਾ ਥੱਲੋਂ ਪਾਣੀ ਕੱਢਣ ਤੋਂ ਬਚਾਂਗੇ। ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਗੁਰੂ ਨਾਨਕ ਸਾਹਿਬ ਦੇ ਇਹਨਾਂ ਤਿੰਨੇ ਤੱਤਾਂ ਨੂੰ ਬਚਾ ਲਈਏ, ਇਦੂੰ ਵੱਡਾ ਪੁੰਨ ਨਹੀਂ ਜੀ ਅਗਲੀ ਪੀੜ੍ਹੀ ਵਾਸਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇੱਕ ਇੱਕ ਨਾ ਜੀ।
ਬਿਲਕੁਲ।